ਸਤਿਨਾਮ ਜੀ ਵਾਹਿਗੁਰੂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰ ਸੰਗ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ ਆ ਪਿੱਛੇ ਪਾਣੀ ਵੀ ਮਾਰ ਵੇ ਲੋ ਹਟ ਦੇ ਪਾਣੀ ਗੁਰੂ ਪਿਆਰੀ ਸਹਾ ਸੰਗ ਜੀ ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹੜ ਪੀਜਾ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ ਪਰ ਇਥੇ ਤੁਹਾਨੂੰ ਇਹ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ ਕਿੰਨਾ ਵੀ ਰਾਸ਼ਨ ਆ ਰਿਹਾ ਵਾ ਾਰੇ 메인 로드 ਤੇ ਆ ਰਹੇ ਨੇ 메인 로드 ਤੇ ਜਿੰਨੇ ਵੀ ਘਰ ਨੇ ਸਾਰੇ ਰੱਜ ਗਏ ਨੇ ਜਿਹੜੇ ਲਿੰਕ ਰੋਡ ਦੇ ਪਿੰਡ ਨੇ ਡੇਰੇ ਨੇ ਉਹਨਾਂ ਤੱਕ ਆ ਜਿੱਗਾ ਕੋਈ ਚੀਜ਼ ਨਹੀਂ ਪਹੁੰਚੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਲੋਡ ਹੈ ਤੇ ਭੇਖ ਵਿੱਚ ਗਾਂ ਵੀ ਪੰਜ ਦਾ ਦਿਨ ਲੋੜਿਆ ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ ਕਾਲੀ ਨਾ ਕਰੋ ਹੌਲੀ ਹੌਲੀ ਆਓ ਤੇ ਲੋਡ ਬੰਦਾ ਜਿੱਗਾ ਪਹਚਾਓ 메인 ਰੋਡ ਤੇ ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ ਉਹਨਾਂ ਪਿੰਡਾਂ 'ਚ ਜੇ ਪਾਣੀ ਹੈ ਟਰੈਕਟਰ ਟਰਾਲੀ ਨਹੀਂ ਜਾ ਸਕਦਾ ਜਿਨ੍ਹਾਂ ਦੇ ਯਾਰਾ ਲੋੜਿਆ ਪਸ਼ੂਆਂ ਵਾਲੀ ਚਾਰਾ ਜਿੰਨਾ ਆ ਰਿਹਾ ਤੂੜੀ ਆ ਰਹੀ ਸਾਰੀ 메ਨ ਰੋਡ ਤੇ ਲੱਥ ਰਹੀ ਆ ਜਿੰਨਾ ਪਿੰਡਾਂ ਜਿਹੜੇ ਪਾਣੀ ਆ ਉਹ ਕਿਤਰਾ ਲਵਾ ਲਗੇ ਵੀਰ ਇਹ ਕਰਕੇ ਕਾਲੀ ਨਾ ਕਰੋ ਅਜੇ ਤੁਹਾਡੀ 10 15 ਦਿਨ 20 ਦਿਨ ਹੋ ਸਕਦਾ ਮਹੀਨਾ ਲੋਡ ਪੈ ਜੇ ਕਿੰਨਾ ਹੌਲੀ ਆਵੋਗੇ ਤੇ ਘੜ ਤੋਂ ਘੜ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਫੋਨ ਕਰਕੇ ਆਓ ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋਡ ਆ ਜੇ ਇੱਕ ਥਾਂ ਇੱਕ ਪਿੰਡ 'ਚ 10 10 ਟਰਾਲੀਆਂ ਚੱਲ ਗਈਆਂ ਨੇ ਕਿਹੜੀਆਂ ਕੀ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ ਨੀੜ ਦੇ ਟਰੱਕ 'ਚ 500 ਬੋਰੀ ਹੀ 500 ਵਿੱਚੋਂ 50 ਲੋਡਵੰਦਾਂ ਨੂੰ ਗਈਆਂ 4500 ਤੋਂ ਪੋਰੀ ਲੋਕਾਂ ਲੈ ਆ ਲਈ ਆ ਜਿੰਨਾਂ ਸ਼ਾਮੀ ਪਾ 50 ਦੀ ਵੇਚੀ ਆ ਇਹ ਕਰਕੇ ਵੀਰ ਜੀ ਕਾਲੀ ਨਾ ਕਰੋ ਲੋਡਵੰਦ ਬਹੁਤ ਨੇ ਇਹਨਾਂ ਨੂੰ ਹੋ ਸਕਦਾ 15 ਦਿਨ ਬਾਅਦ ਪਾਣੀ ਲੈ ਕੇ ਉਹਨਾਂ ਦੇ ਘਰਾਂ ਦੀ ਘੱਟ ਜਾਈਏ ਕਿ ਇਹਨੂੰ ਬਿਸਤਰਿਆਂ ਦੀ ਹਰ ਚੀਜ਼ ਦੀ ਲੋਡ ਪੈਣੀ ਹੈ ਪਸ਼ੂਆਂ ਨੂੰ ਵੀ ਲੋਡ ਪੈਣੀ ਆ ਤੇ ਗਰੀਬ ਜਿਹੜਾ ਵਾ ਗਰੀ ਤੇ ਰਹਿੰਦਾ ਆਪਣੇ ਘਰ ਤੇ ਜਿਹੜੇ ਚਾਤਰ ਲੋਕ ਨੇ ਉਹ ਸੜਕਾਂ ਦੇ ਆ ਕੇ ਸੜਕਾਂ ਤੋਂ ਲੋਕਾਂ ਦਾ ਰਾਸ਼ਨ ਇਕੱਠਾ ਕਰੀ ਜਾਂਦੇ ਆ ਜਿਹੜਾ ਵੀਰ ਬਾਹਰੋਂ ਆਉਂਦਾ ਉਹਨੂੰ ਪਤਾ ਨਹੀਂ ਲੱਗਦਾ ਕਿ ਇਹ ਕਿਥੇ ਰਾਸ਼ਨ ਪਹੁੰਚਾਉਣਾ ਕੋਸ਼ਿਸ਼ ਇਹ ਕਰੋ ਵੀ ਕਾਲੀ ਨਾ ਕਰੋ ਅਜੇ ਰਾਸ਼ਨ ਦੀ ਅਜੇ ਬਹੁਤ ਜ਼ਿਆਦਾ ਲੋੜ ਆ ਤੇ ਇੱਕ ਇੰਨੀ ਕਿਰਪਾ ਕਰੋ ਵੀ ਆਪਣੇ ਫੋਨ ਕਰਕੇ ਆਓ ਲੋਕਾਂ ਨੂੰ ਉਹ ਤੁਹਾਨੂੰ ਸਹੀ ਟਿਕਾਣੇ ਪਹੁੰਚਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ